ਮੈਂ ਤਾਂ ਚੁੰਨੀ ਗਿੱਲੀ ਕਰਕੇ ਉੱਪਰ ਲੈ ਲਈ, ਗਰਮੀ ਬਾਹਲੀ ਜ਼ਿਆਦਾ ਹੈ। ਦੂਰੋਂ ਤਾਂ ਹੀ ਲੱਗਣਾ ਕਿਸੇ ਨੂੰ ਵੀ ਬੁੜੀ ਜਾਂਦੀ ਆ ਖਾਨੀ ਕਹੀ ਲਈ। ਦੁਪਹਿਰ ਦੇ 1:30 ਵੱਜ ਗਿਆ ਤੇ ਬਸ ਹੁਣ ਪਾਣੀ ਤਾਂ ਛੱਡੇ ਹੋਇਆ, ਇੱਕ ਮੋਟਰ ਚੱਲਦੀ ਆ। ਤਾਂ ਆਪਾਂ ਤਿੰਨੇ ਚਾਕਲੇਟਾਂ ਨੇ ਖਾਣ ਲੱਗ ਗਏ। ਸੋਨੂੰ ਵੀ ਇਹੀ ਸਵਾਦ ਲੱਗਦੀ ਨੇ ਵੱਧ ਹੈ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਆ ਗਏ ਹਾਂ ਖੇਤ। ਅੱਜ ਮੈਂ ਪਾਣੀ ਛੱਡਣਾ ਹੈਗਾ ਤੇ ਦੋ ਮੋਟਰਾਂ ਚਲਾ ਦਾਂਗੇ ਆਪਾਂ, ਇੱਕ ਤਾਂ ਆਹ ਚਲਾ ਦਾਂਗੇ, ਇੱਕ ਆਪਣੇ ਵਾਲੀ ਚਲਾ ਦਾਂਗੇ। ਤੇ ਅੱਜ ਪਾਣੀ ਛੱਡ ਦਾਂਗੇ ਹੈਗੇ, ਬਸ 4 ਕੁ ਦਿਨਾਂ ਤੱਕ ਲਾ ਦਾਂਗੇ ਜੀਰੀ ਆਪਾਂ, ਬਈਆਂ ਤੋਂ ਹੀ ਲਵਾਵਾਂਗੇ। ਲਾਈਟ ਆਉਣ ਵਾਲੀ ਆ, 12 ਵੱਜ ਗਏ। ਮੋਟਰ ਵਾਲੀ ਲਾਈਟ 12 ਤੋਂ ਆਊਗੀ, 12 ਤੋਂ 10 ਤੱਕ, 8 ਘੰਟੇ। ਆਹ ਰਾਮ ਚਾਚੇ ਕੇ ਨੇ ਆਪਣੀ ਮੋਟਰ ਚਲਾਈ ਹੋਊਗੀ, ਅੱਧਾ ਖਾਲ ਪਾਇਆ ਹੋਇਆ ਸੀ ਆਪਣਾ। ਆ ਇਹਨੇ ਥੋੜਾ ਜਿਹਾ ਹੋਰ ਪਾ ਕੇ ਇੱਧਰ ਕੱਢਤਾ। ਚਲੋ ਕੋਈ ਨਹੀਂ, ਆਪਾਂ ਨੂੰ ਵੀ ਜਿੱਦੇ ਮੋਟਰ ਦੀ ਲੋੜ ਹੋਈ ਨਾਲ ਇਹਨਾਂ ਦੀ ਮੋਟਰ ਛੱਡ ਲਾਂਗੇ। ਇਹਨਾਂ ਦੇ ਮੈਨੂੰ ਲੱਗਦਾ ਅੱਜ ਬੰਦਾ ਹੈਗਾ, ਵੱਟਾਂ ਵੁੱਟਾਂ ਤਾਂ ਪੋਚ ਗਏ ਇਹ। ਤੇ ਮੈਨੂੰ ਵੀ ਆਈਆਂ ਗਾ, ਮੈਂ ਕਿਹਾ ਮੈਂ ਕੱਲ੍ਹ ਨੂੰ ਚੱਲ ਵੱਟਾਂ ਵੁੱਟਾਂ ਪੋਚ ਦੂੰਗਾ ਜੇ ਵਧੀਆ ਵਾਹਣ 'ਚ ਪਾਣੀ ਫਿਰ ਗਿਆ, ਫਿਰ ਹੀ ਜਾਊਗਾ ਪਾਣੀ ਤਾਂ। ਲਾਈਟ ਆਉਣ 'ਚ 5-7 ਮਿੰਟ ਰਹਿੰਦੇ ਨੇ ਬਸ, 12 ਵੱਜਣ ਵਾਲੇ ਨੇ। ਤੇ ਉਹ ਦੂਜੇ ਚਾਚੇ ਕੇ ਵਾਲੀ, ਆਪਣੇ ਸੁਖੇ ਕੇ ਵਾਲੀ ਛੱਡ ਲਾਣੇ ਮੋਟਰ। ਤੇ ਇਹਦਾ ਤਾਂ ਮੈਂ ਇੱਥੇ ਕਰਤਾ ਨੱਕਾ, ਇੱਧਰ ਪਈ ਜਾਊਗਾ ਆਹ ਕਿਆਰੇ 'ਚ। ਲੰਮੇ ਲੋਟ ਪਾਏ ਨੇ ਆਪਾਂ ਨੇ ਕਿਆਰੇ ਨਾ, ਇੱਕ ਵਾਟਾ ਵਿਚਾਲੇ, ਤੇ ਉਹ ਪਰਲੇ 'ਚ ਆਪਣੇ ਵਾਲੀ, ਉਹ ਦੂਜੀ ਛੱਡ ਦਾਂਗੇ ਉਹਨਾਂ ਵਾਲੀ, ਚਾਚੇ ਕੇ ਵਾਲੀ। ਇੱਕ ਗਰਮੀ ਬਹੁਤ ਜ਼ਿਆਦਾ ਹੋ ਗਈ ਆ, 5-7 ਦਿਨਾਂ 'ਚ ਤਾਂ ਬਾਹਲੀ ਜ਼ਿਆਦਾ ਗਰਮੀ ਹੋਣ ਲੱਗ ਗਈ। ਗਰਮੀ ਕਰਕੇ ਮੈਂ ਕੱਲ੍ਹ ਵਾਲ ਵੂਲ ਕਟਾ ਕੇ ਆਇਆ ਗਾ, ਫਿਰ ਮੈਂ ਸਿਰ ਦੇ ਵਾਲ ਖਾਸੇ ਖਾਸੇ ਕਟਾ ਆਇਆ, ਨਹੀਂ ਤਾਂ ਮੈਂ ਇੰਨੇ ਕਟਾਉਂਦਾ ਨਹੀਂ ਹੁੰਦਾ। ਮੈਂ ਚੱਲ ਛੋਟੀ ਰੱਖ ਕਰ ਲਾਣੇ ਹੈਗੇ ਆ, ਗਰਮੀ ਜੀ ਲੰਘ ਜੂ ਵਧੀਆ, ਮਹੀਨਾ ਡੇਢ ਮਹੀਨਾ ਲੰਘ ਜੂਗਾ। ਆ ਕਰਦੀ ਆਪਾਂ ਉਰੋਂ ਸੈਟਿੰਗ। ਲਓ, ਵੱਜ ਗਏ 12 ਤੇ ਆ ਗਈ ਲਾਈਟ, ਸ਼ੁਕਰ ਹੈ, ਬਸ ਕੱਟ ਕੁੱਟ ਨਾ ਲੱਗੇ। ਤੇ ਆ ਇੱਥੇ ਬੰਨ ਲਾਤਾ ਸੀਗਾ, ਹੁਣ ਉਧਰ ਜਾਇਆ ਵਗ ਜੂ ਉਧਰਲੇ ਕਿਆਰੇ 'ਚ ਇਹਦਾ ਪਾਣੀ। ਤੇ ਇੱਧਰਲੇ ਕਿਆਰੇ 'ਚ ਆਪਾਂ ਚਾਚੇ ਕੇ ਵਾਲੀ ਮੋਟਰ ਛੱਡ ਲਿਆਉਣੇ ਹੈਗੇ। ਇਹਨੂੰ ਉੱਥੋਂ ਕਰਦੇ ਆ ਸੈਟਿੰਗ ਜੀ ਥੋੜੀ ਜੀ। ਆਹ ਖਾਲ ਆਉਂਦਾ ਇੱਧਰ ਦੀ। ਆਹ ਵੀ ਛੱਡ ਲਈ ਆਪਾਂ ਨੇ ਇਹਨਾਂ ਵਾਲੀ ਮੋਟਰ।
ਗੱਲ ਕਰੇ ਉੱਤੋਂ ਦੀ ਉਛਲਣ ਲੱਗ ਜਾਂਦੀ ਹੈ। ਚੱਲ ਵੈਸੇ ਇਹਨਾਂ ਨੇ ਕਿਹੜਾ ਹਜੇ ਕੁਛ ਕਰਨਾ ਹੈਗਾ, ਵਿਹਲਾ ਹੀ ਪਿਆ ਵਾਹਣ। ਇੱਕ ਮੋਟਰ ਤਾਂ ਮੈਂ ਬੰਦ ਕਰਤੀ ਇੱਧਰ ਚਾਚੇ ਸੁਖੇ ਕੇ ਵਾਲੀ, ਉਹਦੇ ਉੱਪਰ ਦੀ ਪਾਣੀ ਆਉਂਦਾ ਸੀਗਾ ਤੇ ਫਿਰ ਉਹ ਮੈਂ ਕਿਹਾ ਲਓ ਮਿੱਟੀ ਮੁੱਟੀ ਨਾ ਖੋਰ ਕੇ ਲੈ ਜੇ ਸਾਰੀ, ਇਹਨਾਂ ਨੇ ਕੋਠੇ ਦੇ ਲਵੇ ਨਵੀਂ ਮਿੱਟੀ ਲਾਈ ਹੈ ਹੋਰ। ਫਿਰ ਮੈਂ ਉਹ ਚਲਾਈ ਨਹੀਂ, ਮੈਂ ਕਿਹਾ ਚੱਲ ਇੱਕ ਹੀ ਚਲਾ ਲੈਂਦੇ ਆਪਣੇ ਲਈ, ਇੱਕ ਨਾਲ ਹੀ ਚੱਲ ਜੂ ਮਖਾ ਕੰਮ ਹਜੇ, ਇੱਕ ਨਾਲ ਕਿਹੜਾ ਪਰਲਾ ਭਰ ਲੈਣੇ ਹੈਗੇ, ਇਹ ਚ ਕੱਲ੍ਹ ਨੂੰ ਛੱਡ ਦਾਂਗੇ, ਗਿੱਲਾ ਹੋ ਜਾਊਗਾ ਦੋ ਕੁ ਦਿਨਾਂ ਚ। ਇਹ ਤੋਂ ਬਾਅਦ ਦੋ ਮੋਟਰ ਛੱਡ ਕੇ ਕੱਦੂ ਕੱਦੂ ਕਰਾ ਲਾਂਗੇ ਬਸ। ਹੁਣ ਇੱਕ ਉੱਥੇ ਵੱਟ ਜੀ ਸੀਗੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਉਹ ਥੋੜ੍ਹੀ ਜਿਹੀ ਵੱਟ ਜੀ ਸਹੀ ਕਰਕੇ ਆਉਣਾ ਹੈਗਾ। ਪਾਣੀ ਪੂਣੀ ਨਾਲ ਹੀ ਲੈ ਜਾਣੇ ਆ। ਮੈਂ ਤਾਂ ਚੁੰਨੀ ਗਿੱਲੀ ਕਰਕੇ ਉੱਪਰ ਲੈ ਲਈ, ਗਰਮੀ ਬਾਹਲੀ ਜ਼ਿਆਦਾ, ਦੂਰੋਂ ਤਾਂ ਹੀ ਲੱਗਣਾ ਕਿਸੇ ਨੂੰ ਵੀ ਬੁੜੀ ਜਾਂਦੀ ਆ ਖਾਨੀ ਕਹੀ ਲਈ, ਕਹੀ ਚੱਕੀ। ਦੁਪਹਿਰ ਦੇ 1:30 ਵੱਜ ਗਿਆ ਤੇ ਬਸ ਹੁਣ ਪਾਣੀ ਤਾਂ ਛੱਡੇ ਹੋਇਆ, ਇੱਕ ਮੋਟਰ ਚੱਲਦੀ ਆ ਆਪਣੇ, ਕਿਹੜਾ ਦੋ ਚੱਲਦੀਆਂ ਨੇ। ਤੇ ਆਥਣੇ ਜੇ ਆ ਜਾਂਗੇ। ਇਹ ਤਾਂ ਇੱਕ ਹੀ ਭਰੂ ਇੰਨੇ ਉਧਰਲਾ ਪਰਲਾ, ਇੱਕ ਮੋਟਰ ਨਾਲ ਤਾਂ ਉਸੇ 'ਚ ਹੀ ਫਿਰੂ ਪਾਣੀ, ਪਤਲਾ ਪਤਲਾ ਫਿਰੂਗਾ। ਚਲੋ ਕੋਈ ਨਹੀਂ, ਇੱਕ ਦਿਨ ਇਹਨਾਂ ਲਈ ਆਰਾਮ ਕਰੀ ਛੱਡ ਲਾਂਗੇ ਮੋਟਰ, ਜਦੋਂ ਕੱਦੂ ਕੱਦੂ ਕਰਨਾ ਹੋਇਆ। ਲਾਈਟ ਵੀ ਵਗ ਗਈ, ਊਂ ਨਾ ਫਾਲਟ ਫੁਲਟ ਪੈ ਜੇ, ਔਖਾ ਹੀ ਹੋ ਜੂ ਫਿਰ ਤਾਂ। ਆਹ ਹੁਣ ਇਹਨਾਂ ਦੇ ਛੱਡਿਆ ਹੋਇਆ ਪਾਣੀ ਤੇ ਇਹਨਾਂ ਨੇ ਦੋ ਮੋਟਰਾਂ ਚਲਾਈਆਂ ਹੋਈਆਂ ਨੇ ਆਪਣੇ ਨਾਲ ਗੁਆਂਢੀਆਂ ਨੇ, ਤੇ ਇਹਨਾਂ ਦੇ ਲਾਉਣਗੇ ਪਹਿਲਾਂ ਬਈਏ ਜੀਰੀ, ਉਦੋਂ ਬਾਅਦ ਲਾਉਣ ਆਪਣੇ ਆਉਣਗੇ। ਇਹਨਾਂ ਦੇ 3 ਦਿਨ ਤਾਂ ਲੱਗ ਹੀ ਜਾਣਗੇ। ਆਹ ਵਾਹਣ ਇਹਨਾਂ ਦਾ, ਹੋਰ ਵਾਹਣ ਆ ਉੱਧਰ, ਤੇ ਫੇਰ ਆਪਣੇ ਆਉਣਗੇ। ਚਲੋ ਉਦੋਂ ਨੂੰ ਆਪਾਂ ਵਧੀਆ ਵਾਹਣ ਤਿਆਰ ਕਰਕੇ ਰੱਖ ਲਾਂਗੇ। ਅੱਜ ਆਥਣੇ ਜੀ ਝੁੱਟੀ ਲਾ ਕੇ ਜਾਊਂ, ਦੇਖਦਾ ਇੱਕ ਪਾਸੇ ਤਾਂ ਪੋਚ ਪੂਚ ਜਾਂਗੇ ਵੱਟ ਵੁੱਟ। ਆਪਾਂ ਬੂਟਿਆਂ 'ਚ ਪਾਣੀ ਪਾਤਾ, ਸਾਰਿਆਂ 'ਚ ਪਾਤਾ, ਉਧਰ ਵੀ ਪਾਇਆ ਆ। ਦਰਖਤ ਦੀ ਜੜ ਵੀ ਠੰਡੀ ਕਰਦੀ ਆ ਮਹਾਂ ਵਿਚਾਰੇ ਦੀ। ਰੁੱਖਾਂ ਦਾ ਵੱਧ ਤੋਂ ਵੱਧ ਖਿਆਲ ਰੱਖਣਾ ਚਾਹੀਦਾ, ਕਿਉਂਕਿ ਆਪਾਂ ਨੂੰ ਸਭ ਤੋਂ ਲਾਹੇਵੰਦ ਚੀਜ਼ ਹੈ ਜਿਹੜੀ ਰੁੱਖ ਹੀ ਨੇਗੀ। ਚੱਲਦੇ ਹਾਂ ਹੁਣ ਆਪਾਂ ਘਰ ਨੂੰ, 2 ਵੱਜ ਗਏ ਤੇ ਲਾਈਟ ਵਗ ਗਈ ਸੀ, ਆਟੋਮੈਟਿਕ ਲੱਗਿਆ ਹੋਇਆ ਹੈਗਾ, ਆਪੇ ਚੱਲ ਪਊ ਮੋਟਰ। ਤੇ ਆਪਾਂ ਰੈਸਟ ਰੁਸਟ ਕਰਕੇ, ਸੰਨੀਆਂ ਸੁੰਨੀਆਂ ਕਰਕੇ ਫਿਰ ਉਦੋਂ ਬਾਅਦ ਆਵਾਂਗੇ ਤੇ ਨਾਲੇ ਵੱਟ ਪੁੱਟ ਪੋਚ ਜਾਂਗੇ ਤੇ ਮੌਸਮ ਜਿਹਾ ਥੋੜ੍ਹਾ ਜਿਹਾ ਠੀਕ ਹੋ ਗਿਆ।
ਬੱਚਿਓ, ਆਓ ਆਓ, ਤੁਹਾਡੇ ਖਾਤਰ ਇੱਕ ਚੀਜ਼ ਲੈ ਕੇ ਆਏ। ਆ ਜਾਓ, ਆ ਜਾਓ, ਆ ਜਾ ਫਤਿਹ, ਚੀਜ਼ੀ ਲੈ ਕੇ ਆਇਆ ਇੱਕ। ਬਾਹਲੀ ਸਵਾਦ ਚੀਜ਼ ਲੈ ਕੇ ਆਇਆ, ਬਾਹਲੀ ਸਵਾਦ ਚੀਜ਼।
Hello guys, ਲੋ ਫੜੋ ice cream
Like, subscribe.
Ice cream ਆ ਗਈ।
ਕਿਹੜੀ ਖਾਏਗਾ?
ਮੈਂ ਤਾਂ ਚਾਕਲੇਟ ਵਾਲੀ ਖਾਣਾ ਹੈ।
ਚਾਕਲੇਟ ਵਾਲੀ ਖਾਏਗਾ? ਤੂੰ ਵੀ ਚਾਕਲੇਟ ਵਾਲੀ ਖਾਏਗਾ? ਇੱਕ ਮੈਨੂੰ ਵੀ ਚਾਕਲੇਟ ਵਾਲੀ ਦੇ ਦੇ। ਕੱਢੀ, ਮੈਨੂੰ ਵੀ ਚਾਕਲੇਟ ਵਾਲੀ ਦੇ ਦੇ।
ਫਿਰ ਆਹ।
ਆ ਇਹਨਾਂ ਨੂੰ ਰੱਖ ਦੇ ਤਿੰਨਾਂ ਨੂੰ,
ਐਂ ਕਰ, ਆ ਤੇਰੀ ਮੰਮਾ ਨੂੰ ਫੜਾਇਆ ਜੀ।
ਗੁਰਪ੍ਰੀਤ ਨੂੰ ਦੇ ਆ। ਸਵਾਦ ਨੇ ਇਹ ਵੀ। ਤਾਂ ਆਪਾਂ ਤਿੰਨੇ ਚਾਕਲੇਟ ਵਾਲੇ ਖਾਣ ਲੱਗ ਗਏ। ਸੋਨੂੰ ਵੀ ਇਹੀ ਸਵਾਦ ਲੱਗਦੀ ਨੇ ਵੱਧ ਹੈ।
ਮੱਧ ਵਾਲਾ ਕਰ। ਹਲੇ ਆ ਖਾ ਕੇ ਦੇਖ।
ਤੂੰ ਤਾਂ ਇਹ ਵੀ ਸਵਾਦ ਆ।
ਆ ਬੱਦੂ ਸਾਨੂੰ ਦੇਖ ਫੇਰ।
ਹਾਂ, ਖਾਧੀ ਆ ਮੈਂ।